ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮਜ਼ਦੂਰੋ, ਵੀਰ ਬਣ ਕੇ 5 ਮਿੰਟ ਦੇ ਦਿਓ। ਗੱਲਾਂ ਜੇ ਕਰਨੀਆਂ ਨੇ ਬਾਈ, ਦੇਖ ਲਓ, ਤੁਹਾਡੀ ਮਰਜ਼ੀ ਆ, ਫਿਰ ਆਪਾਂ ਤੁਸੀਂ ਗੱਲਾਂ ਕਰ ਲਓ, ਮੈਂ ਚੁੱਪ ਕਰ ਜਾਂਦਾ। ਅੱਜ ਆਪਾਂ ਕੁੱਲ ਭਾਰਤ ਦੇ ਵਿੱਚ ਸਾਰੇ ਨੈਸ਼ਨਲ ਹਾਈਵੇਜ਼ ਅਤੇ ਸਟੇਟ ਹਾਈਵੇ ਤੇ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖੜੇ ਕਰਕੇ ਇੱਕ ਸੰਕੇਤ ਦੇ ਰਹੇ ਹਾਂ ਕੇਂਦਰ ਦੀ ਮੋਦੀ ਸਰਕਾਰ ਨੂੰ, ਬਈ ਅਸੀਂ ਐਂ ਨਾ ਸਮਝ ਅਸੀਂ ਘਰਾਂ 'ਚ ਬੈਠੇ ਆ, ਐਂ ਨਾ ਸਮਝ ਅਸੀਂ ਇੱਥੇ ਗੱਲਾਂ ਬਾਤਾਂ ਕਰ ਰਹੇ ਆ, ਐਂ ਨਾ ਸਮਝ ਸਾਡੇ ਰੋਸ ਨੇ ਜਿਹੜੇ ਇਹ ਪੰਜਾਬ ਦੀਆਂ ਸੜਕਾਂ ਤੇ ਜਾਂ ਭਾਰਤ ਦੀਆਂ ਵੱਖ-ਵੱਖ ਸੜਕਾਂ ਤੇ ਹੀ ਨੇ। ਇਹਨਾਂ ਰੋਸਾਂ ਨੇ ਤੇਰੇ ਵੱਲ ਨੂੰ ਵਧਣਾ ਹੈ। ਅੱਜ ਦਾ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖੜੇ ਕਰਨ ਦਾ ਸੰਕੇਤ ਇਹ ਹੈ, ਕਿਉਂਕਿ ਕਰ ਗਏ ਪ੍ਰਿੰਸੀਪਲ ਜਗਮੀਤ Singh g ਗੱਲ ਵੀ ਅੱਜ ਸੰਸਾਰ ਵਪਾਰ ਸੰਸਥਾ ਜਿਹੜੀ ਸਾਰੇ ਪੁਆੜੇ ਦੀ ਜੜ ਹੈ, ਉਸ ਦੀ ਮੀਟਿੰਗ ਅਬੂ ਧਾਬੀ 'ਚ ਹੋ ਰਹੀ ਹੈ, ਉਹਦਾ ਵਿਰੋਧ ਵੀ ਹੈ। ਕੁੱਲ ਭਾਰਤ ਦੇ ਕਿਸਾਨ ਵਿਰੋਧ ਕਰ ਰਹੇ ਨੇ। ਅੱਜ ਉਹ ਹੱਕੀ ਮੰਗਾਂ ਦੇ ਲਈ ਦਿੱਲੀ ਵੱਲ ਜਾ ਰਹੇ ਕਿਸਾਨਾਂ ਤੇ ਵੱਖ-ਵੱਖ ਬਾਰਡਰਾਂ ਤੇ ਕੇਂਦਰ ਦੀ ਮੋਦੀ ਸਰਕਾਰ ਦੀ ਸ਼ਹਿ ਤੇ ਹਰਿਆਣੇ ਦੀ ਬੁੱਚੜ ਖੱਟਰ ਸਰਕਾਰ ਵੱਲੋਂ ਢਾਹੇ ਗਏ ਜ਼ਬਰ ਦੇ ਖਿਲਾਫ ਵੀ ਆਪਾਂ ਸੜਕਾਂ ਤੇ ਆ। ਕੱਲੇ ਟਰੈਕਟਰ ਕਢਾ ਕੇ ਕਈ ਬਾਈਆਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਲੱਗਣ ਲੱਗ ਜਾਂਦੀ ਹੁੰਦੀ ਹੈ ਗੱਲ ਵੀ ਇਹਦੇ ਨਾਲ ਕੀ ਹੋਣ ਲੱਗਿਆ, ਇਹਦੇ ਨਾਲ ਕੀ ਬਣ ਜਾਊ। ਬਹੁਤ ਕੁਝ ਬਣੂਗਾ ਭਰਾਵੋ। ਮਾਰਿਓ ਚੇਤਾ, ਆਪਾਂ ਜੇਤੂ ਕਿਸਾਨ ਸੰਘਰਸ਼ ਲੜੇ ਜਿੱਤਿਆ ਹੈ, ਦਿੱਲੀ ਸੰਘਰਸ਼ ਜਿੱਤਿਆ ਹੈ। ਜਦੋਂ ਆਪਾਂ ਪੰਜਾਬ ਦੇ ਵਿੱਚ ਇਸ ਕਿਸਮ ਦੀ ਤਿਆਰੀ ਵਿੱਢੀ ਸੀ, ਆਪਾਂ ਟੋਲ ਪਲਾਜ਼ਿਆਂ ਤੇ ਬੈਠੇ ਸੀ, ਭਾਜਪਾ ਆਗੂਆਂ ਦੇ ਘਰਾਂ ਤੇ ਬੈਠੇ ਸੀ, ਕਾਰਪੋਰੇਟਾਂ ਦੇ ਟਿਕਾਣਿਆਂ ਤੇ ਬੈਠੇ ਸੀ, ਰੇਲਵੇ ਲਾਈਨਾਂ ਤੇ ਬੈਠੇ ਸੀ, ਸਟੇਸ਼ਨਾਂ ਤੇ ਬੈਠੇ ਸੀ। ਇੱਕ ਪ੍ਰਭਾਵ ਸਿਰਜਦਾ ਸੀ, ਪੰਜਾਬ ਦੇ ਬੱਚੇ ਬੱਚੇ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਆਹ ਕਾਲੇ ਖੇਤੀ ਕਾਨੂੰਨਾਂ ਨੇ ਸਾਡੇ ਹੱਥ ਤੋਂ ਟੁੱਕ ਚੱਕ ਲੈਣਾ ਹੈ, ਸਾਡੇ ਹੱਥ 'ਚੋਂ ਰੋਟੀ ਖੋਹ ਲੈਣੀ ਹੈ। ਤੇ ਕਿਹੜਾ ਵਰਗ ਹੈ ਫਿਰ? ਕਿਸਾਨਾਂ ਨੂੰ ਤਾਂ ਐ ਲੱਗਿਆ ਹੋਊ ਬਾਈ ਵੀ ਜਿਹੜੀ ਆਹ ਦੋ ਖੁੱਡਾਂ ਜ਼ਮੀਨ ਹੈ, ਇਹ ਚਲੀ ਜਾਊਗੀ। ਜਿਹੜੇ ਤੁਹਾਡੇ ਨਾਲ ਲੱਖਾਂ ਦੀ ਗਿਣਤੀ 'ਚ ਮਜ਼ਦੂਰ ਨਿਕਲੇ ਸੀ, ਉਹ ਕਾਹਤੋਂ ਨਿਕਲੇ ਬਾਈ? ਉਹਨਾਂ ਨੂੰ ਲੱਗਿਆ ਸੀ ਵੀ ਜੇ ਫੂਡ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਹੋ ਗਿਆ, ਢਿੱਡ ਨਹੀਂ ਭਰਿਆ ਜਾਣਾ। ਉਹਨਾਂ ਨੂੰ ਐ ਲੱਗਿਆ ਸੀ, ਸ਼ਹਿਰੀ ਮੱਧ ਵਰਗ ਨੂੰ ਐ ਲੱਗਿਆ ਸੀ, ਡਾਕਟਰ ਮਾਸਟਰਾਂ ਨੂੰ ਐ ਲੱਗਿਆ ਸੀ। ਆ ਗਏ ਸੀ ਸਾਰੇ ਤਬਕੇ ਹਮਾਇਤ ਤੇ।
ਆਹ ਗੱਲਾਂ ਸੰਯੁਕਤ ਕਿਸਾਨ ਮੋਰਚੇ ਨੇ ਆਹ ਸੋਚ ਕੇ ਲੈ ਕੇ ਆਂਦੀਆਂ ਨੇ ਵੀ ਅਸੀਂ ਪੰਜਾਬ ਦੇ ਵਿੱਚ ਉਹੋ ਜਿਹਾ ਮਾਹੌਲ ਬਣਾਉਣਾ, ਦੇਸ਼ ਦੇ ਵਿੱਚ ਉਹੋ ਜਿਹਾ ਮਾਹੌਲ ਬਣਾਉਣਾ। ਉਹ ਸੋਚ ਵਾਲਾ ਮਾਹੌਲ ਬਣਾਉਣਾ ਜਿਹੜਾ ਧਰਮ ਨਿਰਪੱਖ ਸੋਚ ਤੇ ਖੜ ਕੇ ਲੜਾਈ ਲੜੇ, ਜਿਹੜਾ ਸਾਰੇ ਸੂਬਿਆਂ ਦੀ ਲੜਾਈ ਬਣਾਵੇ, ਜਿਹੜੀ ਲੜਾਈ ਕਿਸੇ ਵਿਸ਼ੇਸ਼ ਧਰਮ ਦੀ ਬਣ ਕੇ ਨਾ ਰਹਿ ਜੇ, ਸਾਰੇ ਧਰਮਾਂ ਦੀ ਲੜਾਈ ਬਣੇ ਉਹ। ਇਹ ਸੀ ਭਰਾਵੋ ਸੰਯੁਕਤ ਕਿਸਾਨ ਮੋਰਚੇ ਦੀ ਉਦੋਂ ਵੀ ਸੋਚ, ਅੱਜ ਵੀ ਸੋਚ ਇਹ ਆ। ਠੀਕ ਆ, ਸਾਡੇ ਕੁਝ ਬਾਈ ਚਲੇ ਗਏ, ਸਾਡੇ ਹੀ ਭਾਈ ਨੇ ਦਿੱਲੀ ਬਾਰਡਰਾਂ ਵੱਲੋਂ, ਉਹਨਾਂ ਨੂੰ ਲੱਗ ਸਕਦਾ ਲੜਾਈ ਲੜਨ ਦਾ ਤਰੀਕਾ ਕਿਸੇ ਦਾ ਆਪਦਾ ਹੋ ਸਕਦਾ ਬਾਈ, ਕਿਸੇ ਨੂੰ ਐ ਜਚ ਸਕਦੀ ਆ ਗੱਲ ਵੀ ਅਸੀਂ ਇੰਨੇ ਕੁ ਜਾ ਕੇ ਆਹ ਮੰਗਾਂ ਮਨਵਾ ਲਾਂਗੇ। ਹੋ ਸਕਦਾ, ਜੈਜੇ ਹੁੰਦੇ ਨੇ ਬੰਦਿਆਂ ਦੇ, ਬਣਦੇ ਰਹਿੰਦੇ ਨੇ। ਸੰਯੁਕਤ ਕਿਸਾਨ ਮੋਰਚੇ ਨੇ, ਆਪਣੀ ਜਥੇਬੰਦੀ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਬੜੇ ਜ਼ੋਰ ਨਾਲ ਬਾਈਆਂ ਨੂੰ ਅਪੀਲਾਂ ਕੀਤੀਆਂ ਸੀ ਵੀ ਬਾਈ ਕੱਲੇ ਕੱਲੇ ਮਾਰ ਖਾਣ ਦਾ ਵੇਲਾ ਨਹੀਂ, ਇਕੱਠੇ ਹੋ ਕੇ ਅੱਗੇ ਆਉਣ ਦਾ ਵੇਲਾ ਹੈ। ਹੋਣਗੇ ਸਾਡੇ ਮਤਭੇਦ ਜੇ ਆ, 25-30 ਜਥੇਬੰਦੀਆਂ, 40 ਜਥੇਬੰਦੀਆਂ ਬਣੀਆਂ ਹੋਈਆਂ ਨੇ, ਇਹ ਸਾਡੇ ਵਿਚਾਰਕ ਮਤਭੇਦ ਹੋਣਗੇ, ਬਣ ਜਾਂਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਇਹਨਾਂ ਦੇ ਵਿੱਚ ਬਣਦੀਆਂ ਰਹਿੰਦੀਆਂ ਨੇ। ਵਿਚਾਰ ਤਾਂ ਘਰ ਦੇ ਵਿੱਚ ਨਹੀਂ ਰਲਦੇ ਹੁੰਦੇ, ਪਿਓ ਪੁੱਤ ਦੇ ਨਹੀਂ ਰਲਦੇ ਹੁੰਦੇ, ਇਹ ਬਾਤ ਵੱਖਰੀ ਆ। ਪਰ ਜਦੋਂ ਕਿਸੇ ਲੜਾਈ ਲੱਗਦੀ ਆ ਬਾਈ, ਅਸੀਂ ਭਾਈ ਨਾਲ ਬੋਲੀਏ ਨਾ ਬੋਲੀਏ, ਭਾਈ ਨਾਲ ਸਾਡਾ ਸਿਰ ਵੱਢਵਾਂ ਬੈਰ ਵੀ ਕਿਉਂ ਨਾ ਹੋਵੇ, ਪਰ ਜਦੋਂ ਦੁਸ਼ਮਣ ਭਾਈ ਤੇ ਆ ਲਲਕਾਰਦਾ, ਤੁਸੀਂ ਗੜਾਸਾ ਚੱਕ ਕੇ ਭਾਈ ਦੇ ਬਰਾਬਰ ਖੜ ਜਾਂਦੇ ਹੋ। ਤੇ ਮੈਂ ਫਖਰ ਨਾਲ ਇਹ ਗੱਲ ਕਹਿਣਾ, ਤੁਸੀਂ ਲੜਾਕੂ ਲੋਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਹੇਠ, ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਹੇਠ ਆਪਦੇ ਭਾਈਆਂ ਦੇ ਨਾਲ ਗੜਾਸਾ ਚੱਕ ਕੇ ਖੜੇ ਹੋ। ਚਾਹੇ ਤੁਸੀਂ ਪਹਿਲੇ ਦਿਨ ਹੀ ਰੇਲ ਲਾਈਨਾਂ ਰੋਕਤੀਆਂ ਹੋਣ, ਉਦੋਂ ਦੂਜੇ ਦਿਨ ਪੰਜਾਬ, ਪੰਜਾਬ ਨਹੀਂ ਭਾਰਤ ਬੰਦ ਕਰਤਾ ਹੋਵੇ, ਤੀਜੇ ਦਿਨ ਭਾਜਪਾ ਦੇ ਆਗੂ ਘੇਰ ਲਏ ਹੋਣ, ਸਾਰੇ ਟੋਲ ਪਲਾਜ਼ੇ ਫ੍ਰੀ ਕਰਤੇ ਹੋਣ। ਇਹ ਹੈ ਬਾਈ ਗੜਾਸਾ ਲੈ ਕੇ ਖੜਨ ਵਾਲੀ ਗੱਲ, ਇਹ ਲੜਾਈ ਦੇ ਤਰੀਕੇ ਨੇ। ਠੀਕ ਹੈ, ਕਈ ਬਾਈਆਂ ਨੂੰ ਐ ਲੱਗਦਾ ਹੁੰਦਾ ਵੀ ਯਾਰ ਤੁਸੀਂ ਬਾਰਡਰਾਂ ਵੱਲ ਨੂੰ ਕਾਹਤੇ ਨਹੀਂ ਜਾਂਦੇ? ਜਾਂ ਬਣ ਜੂ ਬਾਈ ਅੱਜ ਜਾਇਜ਼ਾ, ਜਦੋਂ ਪਿੰਡਾਂ ਦੇ ਪਿੰਡ ਠਾਲ ਲਏ। ਅੱਜ ਆਪਾਂ ਤਿੰਨਾਂ ਬਲਾਕਾਂ ਦੇ ਜ਼ੋਰ ਮਾਰਿਆ ਬਾਈ, ਸੈਂਕੜੇ ਟਰੈਕਟਰ ਕੱਢੇ ਨੇ। ਜਦੋਂ ਇਹ ਜ਼ੋਰ ਆਪਣਾ ਤਿੰਨਾਂ ਬਲਾਕਾਂ ਦਾ, ਕੱਲੇ ਕੱਲੇ ਬਲਾਕ ਦਾ ਹਜ਼ਾਰਾਂ ਟਰੈਕਟਰ ਕੱਢਣ ਵਾਲਾ ਬਣਾਤਾ ਨਾ ਆਪਾਂ, ਫੇਰ ਬਾਈ ਇੱਥੇ ਹੀ ਦਿੱਲੀ ਬਣਾ ਦਿਆਂਗੇ। ਜਦੋਂ ਮਾਹੌਲ ਸਿਰਜ ਦਾਂਗੇ। ਆਓ ਉਸ ਮਾਹੌਲ ਸਿਰਜਣ ਦੇ ਲਈ ਅੱਗੇ ਵਧੀਏ, ਇਕੱਠੇ ਹੋਈਏ, ਸਮਝ ਨਾਲ ਚੱਲੀਏ। ਜੋਸ਼ ਜ਼ਰੂਰੀ ਆ, ਪਰ ਹੋਸ਼ ਦੇ ਉੱਪਰ ਚ ਨਹੀਂ ਪੈ ਜਾਣਾ ਚਾਹੀਦਾ। ਹੋਸ਼ ਨੂੰ ਬਰਕਰਾਰ ਰੱਖੀਏ ਤਾਂ ਹੀ ਘੋਲ ਜਿੱਤਿਆ ਜਾਊਗਾ।
ਇੱਕ ਦੂਜੇ ਨੂੰ ਗਲਵੱਕੜੀ ਪਾਈਏ, ਨਫ਼ਰਤ ਨਾ ਕਰੀਏ। ਜਿੰਨੀ ਕਿਸੇ ਦੀ ਤਾਕਤ ਹੈ, ਉਸ ਤਾਕਤ ਨੂੰ ਜੀ ਆਇਆਂ ਕਹੀਏ, ਠੀਕ ਹੈ, ਕਿਸੇ ਕੋਲ 5 ਨੇ, ਕਿਸੇ ਕੋਲ 50 ਨੇ, ਉਸ ਨੂੰ ਜੀ ਆਇਆਂ ਕਹੀਏ। ਇਸ ਲਈ ਭਰਾਵੋ, ਜਿਹੜਾ ਜ਼ਬਰ ਹਰਿਆਣੇ ਦੀ ਬੁੱਚੜ ਸਰਕਾਰ ਕੇਂਦਰ ਦੀ ਮੋਦੀ ਸਰਕਾਰ ਦੇ ਇਸ਼ਾਰਿਆਂ ਤੇ ਕਰ ਰਹੀ ਹੈ, ਸਾਡਾ ਇੱਕ ਨੌਜਵਾਨ ਪੁੱਤ ਸ਼ਹੀਦ ਕੀਤਾ ਹੈ, ਸੈਂਕੜੇ ਜ਼ਖਮੀ ਹੋਏ ਨੇ, ਉਸ ਦਾ ਰੋਸ ਵੀ ਅੱਜ ਆ ਜਿੱਥੇ WTO ਦਾ ਪੁਤਲਾ ਫੂਕਣਾ ਹੈ, ਕਿਉਂਕਿ ਸਾਰੀਆਂ ਹਦਾਇਤਾਂ ਇਹ ਸੰਸਥਾ ਦੀਆਂ ਨੇ ਵੀ ਖੇਤੀ ਨੂੰ ਘਾਟੇ ਬੰਦਾ ਬਣਾ ਕੇ ਕਾਰਪੋਰੇਟ ਪੱਖੀ ਖੇਤੀ ਕਿਵੇਂ ਬਣਾਉਣੀ ਹੈ, ਇਹਦੀਆਂ ਹਦਾਇਤਾਂ ਨਾਲ ਚੱਲਿਆ ਜਾ ਰਿਹਾ ਹੈ। ਪੁਆੜੇ ਦੀ ਜੜ ਹੈ, ਇਸ ਪੁਆੜੇ ਦੀ ਜੜ ਨੂੰ ਜਦੋਂ ਲੋਕਾਂ ਦਾ ਐਡਾ ਵੱਡਾ ਇਕੱਠ ਕਰ ਗਏ, ਲੋਕਾਂ ਦੀ ਇਹ ਸਮਝ ਦੇ ਵਿੱਚ ਇੰਨਾ ਵੱਡਾ ਵਾਧਾ ਕਰ ਗਏ, ਬੱਚੇ ਬੱਚੇ ਨੂੰ ਪਤਾ ਲੱਗਣ ਲੱਗ ਗਿਆ ਵੀ ਸੰਸਾਰ ਸਾਮਰਾਜ ਦੀਆਂ ਨੀਤੀਆਂ ਕੀ ਨੇ, ਬੱਚੇ ਬੱਚੇ ਨੂੰ ਪਤਾ ਲੱਗਣ ਲੱਗ ਗਿਆ WTO ਦੀਆਂ ਨੀਤੀਆਂ ਕੀ ਨੇ, ਸੰਸਾਰ ਬੈਂਕ ਦੀਆਂ ਨੀਤੀਆਂ ਕੀ ਨੇ। ਲੈ ਆਵਾਂਗੇ ਸੜਕਾਂ ਤੇ ਇਸ ਲੁਟੇਰੇ ਪ੍ਰਬੰਧ ਨੂੰ, ਜਿਹੜਾ ਲੋਕਾਂ ਦੀ ਕਿਰਤ ਨੂੰ ਚੂੰਡ ਰਿਹਾ, ਲੋਕਾਂ ਦੀਆਂ ਜ਼ਮੀਨਾਂ ਨੂੰ ਚੂੰਡ ਰਿਹਾ, ਜਿਹੜਾ ਇੱਥੇ ਸਾਡੇ ਨੌਜਵਾਨ ਪੁੱਤਾਂ ਨੂੰ ਨਿਗਲ ਰਿਹਾ, ਉਹਨਾਂ ਦੇ ਗੋਲੀਆਂ ਮਾਰ ਰਿਹਾ ਹੈ, ਇਹਨੂੰ ਚਕਨਾਚੂਰ ਕਰ ਦਿਆਂਗੇ। ਤਾਕਤ ਉਸਰੂਗੀ ਦੁਨੀਆ ਭਰ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਗੱਲ ਚੱਲੂਗੀ, ਪੁੱਗੂਗੀ, ਉਹਨਾਂ ਦੇ ਜਿਉਣ ਜੋਗੀਆਂ ਹਾਲਤਾਂ ਵਾਲਾ ਸਮਾਜ ਉਸਾਰਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਸਿਰਫ ਦੋ ਨਾਅਰੇ ਲਾ ਕੇ।
ਮੋਰਚੇ ਦੇ ਸੱਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਆਏ ਕਿਸਾਨ ਭਰਾਵੋ, ਮਜ਼ਦੂਰ ਭਰਾਵੋ, WTO ਵਿਸ਼ਵ ਵਪਾਰ ਸੰਸਥਾ ਇਹ ਕੀ ਆ? ਵੈਸੇ ਤਾਂ ਜੇ ਆਪਾਂ ਦੇਖੀਏ ਤਾਂ ਜਦੋਂ ਤੋਂ ਇਸ ਧਰਤੀ ਦੇ ਉੱਤੇ ਮਨੁੱਖ ਦੇ ਰੂਪ 'ਚ ਬੰਦੇ ਨੇ ਰਹਿਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਜਿਹੋ ਜਿਹੇ ਬਦਲਾਅ ਆਏ, ਉਹਨਾਂ ਦੇ ਵਿੱਚ ਸ਼ੁਰੂ ਤੋਂ ਲੈ ਕੇ ਤਕੜਾ ਜਿਹੜਾ ਉਹ ਮਾੜੇ ਨੂੰ ਲੁੱਟਦਾ ਆਇਆ, ਤਕੜਾ ਮਾੜੇ ਨੂੰ ਲੁੱਟਦਾ ਵੀ ਆਇਆ, ਕੁੱਟਦਾ ਵੀ ਆਇਆ। ਇਹਦੀ ਇੱਕ ਲੜੀ ਆ, ਉਹ ਲੜੀਆਂ ਦੇ ਵਿੱਚੋਂ ਨਿਕਲ ਕੇ ਪਹਿਲਾਂ ਤੁਹਾਨੂੰ ਪਤਾ ਹੋਊ, ਵੱਡੇ ਵੱਡੇ ਰਾਜੇ, ਵੱਡੇ ਵੱਡੇ ਜ਼ਗੀਰਦਾਰ, ਉਸ ਤੋਂ ਪਹਿਲਾਂ ਮਾਲਕ ਤੇ ਗੁਲਾਮ।
ਵੱਡੇ ਜ਼ਗੀਰਦਾਰਾਂ ਤੋਂ ਬਾਅਦ ਸਰਮਾਏਦਾਰ। ਇਸ ਤਰ੍ਹਾਂ ਦੀਆਂ ਤਬਦੀਲੀਆਂ ਹੁੰਦੀਆਂ ਰਹੀਆਂ ਨੇ ਇਸ ਦੁਨੀਆ ਤੇ। ਜਿਹੜੀ ਮੌਜੂਦਾ ਹਾਲਤ ਹੈ, ਇਹ ਸਾਮਰਾਜਵਾਦ ਦੀ ਹਾਲਤ ਹੈ। ਇਹਦੇ ਵਿੱਚ ਟੋਟਲ ਦੁਨੀਆ ਦੇ ਸਾਮਰਾਜੀ ਮੁਲਕਾਂ ਨੇ ਤੇ ਉਹਨਾਂ ਦੇ ਵਿੱਚ ਬਣੀਆਂ ਸੰਸਥਾਵਾਂ ਨੇ ਦੁਨੀਆ ਪੱਧਰ ਦੇ ਗਰੀਬ ਲੋਕਾਂ, ਕੱਲਾ ਕਿਸਾਨਾਂ ਦੀ ਗੱਲ ਨਹੀਂ, ਮਜ਼ਦੂਰ ਵੀ, ਮੁਲਾਜ਼ਮ ਵੀ, ਮੱਧ ਦਾ ਤਬਕਾ ਵੀ, ਸਾਰਾ ਵਿੱਚ ਆਉਂਦਾ। ਉਹਨਾਂ ਨੇ ਇੱਕ ਸਕੀਮ ਬਣਾਈ ਹੋਈ ਆ। ਉਹ ਸਕੀਮ ਇਹ ਆ ਵੀ ਦੁਨੀਆ ਪੱਧਰ ਦਾ ਕੰਟਰੋਲ ਪੈਸੇ ਦਾ ਵੀ, ਜਾਇਦਾਦ ਦਾ ਵੀ, ਕਾਰਖਾਨਿਆਂ ਦਾ ਵੀ, ਉਹ ਕੁਛ ਹੱਥਾਂ ਦੇ ਵਿੱਚ ਸੀਮਿਤ ਹੋ ਜੇ। ਉਹਨੂੰ ਸੀਮਿਤ ਇਹ ਜੇ ਕੁਛ ਹੱਥਾਂ 'ਚ ਸੀਮਿਤ ਕਰਨਾ ਹੋਵੇ ਤਾਂ ਉਹਦੀ ਖਾਤਰ ਇੱਕ ਸਕੀਮ ਬਣਦੀ ਆ। ਉਹ ਸਕੀਮ ਹੁਣ ਬਣੀ ਹੋਈ ਆ। ਤੁਸੀਂ ਜਦੋਂ ਕਿਸਾਨ ਘੋਲ ਚੱਲਿਆ, ਉਦੋਂ ਤੋਂ ਲੈ ਕੇ ਇਹ ਗੱਲਾਂ ਸੁਣਦੇ ਆਏ ਹੋ। ਉਦੋਂ ਤੋਂ ਲੈ ਕੇ ਸਾਨੂੰ ਪਤਾ ਲੱਗਣ ਲੱਗਿਆ ਵੀ ਸਾਮਰਾਜਵਾਦ ਕੀ ਹੁੰਦਾ, WTO, ਵਿਸ਼ਵ ਵਪਾਰ ਸੰਸਥਾ ਕੀ ਹੁੰਦੀ ਆ, ਇਹ ਕਿਵੇਂ ਸਾਡੀ ਲੁੱਟ ਕਰਦੀ ਹੈ। ਸਾਨੂੰ ਇਸ ਗੱਲ ਦਾ ਚਾਨਣ ਕੀਤਾ ਇਸ ਵੱਡੇ ਘੋਲ ਨੇ। ਉਸ ਤੋਂ ਪਹਿਲਾਂ ਅਸੀਂ ਲਗਭਗ ਸੁੱਤੇ ਪਏ ਸੀ। ਇਹ ਗੱਲ ਠੀਕ ਆ ਵੀ ਜਿਹੜੀਆਂ ਜਥੇਬੰਦੀਆਂ ਨੇ, ਯੂਨੀਅਨਾਂ ਨੇ, ਇਹ ਇਸ ਗੱਲ ਨੂੰ ਪਹਿਲਾਂ ਭਾਂਪ ਲੈਂਦੀਆਂ ਨੇ। ਪਹਿਲਾਂ ਭਾਂਪ ਕੇ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੇ ਵਿੱਚ ਪ੍ਰਚਾਰ ਵੀ ਕਰਦੀਆਂ ਨੇ। ਪਰ ਪਹਿਲਾਂ ਸਮੱਸਿਆ ਇਹ ਸੀ, ਪ੍ਰਚਾਰ ਪਹਿਲਾਂ ਵੀ ਹੁੰਦਾ ਸੀ, ਪਹਿਲਾਂ ਵੀ WTO ਦੇ ਖਿਲਾਫ ਪ੍ਰਚਾਰ ਹੁੰਦਾ ਸੀ, ਪਰ ਜਦੋਂ ਕਿਸਾਨ ਜਾਂ ਮੁਲਾਜ਼ਮ ਆਗੂ, ਮਜ਼ਦੂਰ ਆਗੂ ਇਹ ਕਹਿੰਦੇ ਸੀ ਬਈ ਯਾਰ, ਤੁਹਾਡੇ ਤੇ ਬਹੁਤ ਬੁਰਾ ਵਕਤ ਆਉਣ ਵਾਲਾ, ਦੁਨੀਆ ਪੱਧਰ ਤੇ ਇਹੋ ਜਿਹੀਆਂ ਸੰਸਥਾਵਾਂ ਬਣ ਗਈਆਂ ਬਈ ਤੁਹਾਡੇ ਆਹ ਜ਼ਮੀਨਾਂ, ਆਹ ਹਸਪਤਾਲ, ਆਹ ਸੜਕਾਂ, ਆਹ ਪੜ੍ਹਾਈ, ਇਹ ਸਾਰੀ ਪ੍ਰਾਈਵੇਟ ਹੋ ਜਾਣੀ ਆ, ਇਹ ਪ੍ਰਾਈਵੇਟ ਹੱਥਾਂ 'ਚ ਚਲੀ ਜਾਣੀ ਆ। ਇਹ WTO ਇਹੋ ਜਿਹੀ ਸੰਸਥਾ ਬਣਾ ਧਰੀ ਆ ਜਿਹਨੇ ਇਸ ਸਾਰੇ ਨੂੰ ਕੁਛ ਹੱਥਾਂ 'ਚ ਸੀਮਿਤ ਕਰ ਦੇਣਾ ਹੈ ਤੇ ਤੁਹਾਡੀ ਲੁੱਟ ਹੋਰ ਵੱਧ ਜਾਣੀ ਆ। ਤਾਂ ਇਹ ਵੀ ਹੁੰਦਾ ਰਿਹਾ ਵੀ ਸਕੂਲਾਂ ਦੇ ਵਿੱਚ ਜੇ ਇਹ ਗੱਲ ਕਰਦੇ ਤਾਂ ਇੱਥੋਂ ਤੱਕ ਵੀ ਚਲੀ ਜਾਂਦੀ ਸੀ ਗੱਲ ਵੀ ਯਕੀਨ ਨਹੀਂ ਸੀ ਕਰਦੇ। ਉਹ ਵੀ ਯਾਰ ਇਹ ਯੂਨੀਅਨ ਵਾਲੇ ਐਵੇਂ ਕਹੀ ਜਾਂਦੇ ਆ, ਐਂ ਕਿਵੇਂ ਹੋ ਜੂ, ਸਕੂਲ ਕਿਵੇਂ ਪ੍ਰਾਈਵੇਟ ਹੋ ਜਾਣਗੇ, ਹਸਪਤਾਲ ਕਿਵੇਂ ਪ੍ਰਾਈਵੇਟ ਹੋ ਜਾਣਗੇ। ਆਹ ਤੁਹਾਡੇ ਸਾਹਮਣੇ ਹੋਏ ਪਏ ਆ। ਸਾਰੇ ਸਰਕਾਰੀ ਸਕੂਲ ਫੇਲ, ਹਸਪਤਾਲ ਫੇਲ, ਉਹਨਾਂ ਦੀ ਥਾਂ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਕਰਕੇ ਉਹਨਾਂ ਦੇ ਵਿੱਚ ਤੁਹਾਡੀ ਲੁੱਟ ਹੋ ਰਹੀ ਆ। ਜਿਹੜੀ ਕੋਈ ਵੀ ਸਕੀਮ ਬਣਦੀ ਹੈ, ਇਹ ਕੋਈ ਸਾਡੀ ਭਾਰਤ ਸਰਕਾਰ ਨਹੀਂ ਬਣਾਉਂਦੀ, ਇਹ ਸਕੀਮਾਂ ਉੱਤੋਂ ਬਣ ਕੇ ਆਉਂਦੀਆਂ ਨੇ। ਕਿਹਦਾ ਰਾਜ ਹੋਊਗਾ ਕਿਹੜੇ ਦੇਸ਼ 'ਚ, ਇਹ ਵੀ ਉਹੀ ਤੈਅ ਕਰਦੇ ਆ। ਇਹਨਾਂ ਸਾਰੀਆਂ ਗੱਲਾਂ ਨੂੰ ਲੁੱਟ ਕਿੱਥੋਂ ਕਿਵੇਂ ਕਰਨੀ ਆ, ਇਹ ਵੀ ਉਹੀ ਤੈਅ ਕਰਦੇ ਆ। WTO, ਵਿਸ਼ਵ ਵਪਾਰ ਸੰਸਥਾ, ਦੁਨੀਆ ਪੱਧਰ ਦੇ ਸਾਮਰਾਜੀ ਮੁਲਕਾਂ ਨੇ ਇੱਕ ਵੱਡੀ ਸਕੀਮ ਨਾਲ ਬਣਾਈ ਹੈ, ਜਿਹਦੇ ਹੱਥ ਦੇ ਵਿੱਚ ਸਾਰੀ ਦੁਨੀਆ ਦਾ ਕੰਟਰੋਲ ਆ। ਜਦੋਂ ਸਾਨੂੰ ਇਹ ਹੁਣ ਆਗੂ ਕਹਿੰਦੇ ਨੇ ਵੀ ਸਾਰੀ ਦੁਨੀਆ ਦਾ ਕੰਟਰੋਲ ਇਹਦੇ ਹੱਥ 'ਚ ਆ, ਸਾਨੂੰ ਇਹ ਯਕੀਨ ਤਾਂ ਆਉਂਦਾ, ਪਰ ਕਈ ਵਾਰੀ ਅਸੀਂ ਇਹ ਟਪਲਾ ਖਾ ਜਾਂਦੇ ਆ ਵੀ ਯਾਰ ਸਾਰਾ ਕੰਟਰੋਲ ਕਿਵੇਂ ਹੋ ਜੂ। ਤੁਸੀਂ ਆ ਦੇਖੋ ਵੀ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਸੜਕਾਂ ਬਣ ਰਹੀਆਂ ਆ। ਬਿੱਕਰ Singh g ਖੜੇ ਆ, ਇਹ ਪ੍ਰਧਾਨ ਨੇ, ਘੋਲ ਲੜ ਰਹੇ ਆ, ਨਾ ਦੂਜੇ ਜਥੇਬੰਦੀਆਂ ਦੀ ਹਮਾਇਤ ਆ। ਵੱਡੀਆਂ ਵੱਡੀਆਂ ਸੜਕਾਂ ਕਾਹਦੀ ਖਾਤਰ ਬਣਦੀਆਂ ਨੇ? ਉਹ ਵਿਸ਼ਵ ਵਪਾਰ ਸੰਸਥਾ ਦੀ ਇੱਕ ਸਕੀਮ ਆ ਵੀ ਇੱਥੋਂ ਦੇ ਸਾਮਰਾਜੀ, ਬਾਹਰਲੇ ਕਾਰਪੋਰੇਟ ਸਾਰਿਆਂ ਨੂੰ ਵਪਾਰ ਕਰਨ 'ਚ ਸੌਖ ਕਰਨੀ ਆ, ਵੀ ਸੌਖੇ ਰਹਿਣ, ਛੇਤੀ ਆਵਾਜਾਈ ਹੋ ਜੇ। ਇਹਨਾਂ ਸੜਕਾਂ 'ਤੇ ਤੁਹਾਨੂੰ ਚੜਨ ਨਹੀਂ ਦੇਣਾ। ਤੁਸੀਂ, ਤੁਹਾਡੀ ਤਾਕਤ ਨੇ ਉਹ ਸੜਕਾਂ ਦੇ ਥਾਵਾਂ ਦਾ ਠੀਕ ਮੁੱਲ ਲੈਣ ਖਾਤਰ ਸੰਘਰਸ਼ ਕੀਤਾ, ਉਹਨੂੰ ਮੋੜਾ ਦਿੱਤਾ, ਉਹਦਾ ਮੂੰਹ ਮੋੜਿਆ, ਹਲੇ ਤੱਕ ਸੜਕ ਬਣ ਨਹੀਂ ਰਹੀ। ਇਹ ਤੁਹਾਡੀ ਸਾਰਿਆਂ ਦੀ ਮਿਹਨਤ ਲਗਨ ਦਾ ਸਿੱਟਾ ਹੈ। ਹੁਣ ਜਦੋਂ ਅਸੀਂ ਇਹ ਸਮਝਦੇ ਹਾਂ ਵੀ WTO, ਵਿਸ਼ਵ ਵਪਾਰ ਸੰਸਥਾ, ਸਾਰੇ ਰੂਲ ਤੈਅ ਕਰਦੀ ਹੈ, ਸਾਮਰਾਜੀਆਂ ਨੇ ਬਕਾਇਦਾ ਇੱਕ ਅਦਾਰਾ ਬਣਾਇਆ ਹੋਇਆ ਹੈ, ਉਸ ਅਦਾਰੇ ਦੇ ਵਿੱਚ ਫੈਸਲੇ ਹੁੰਦੇ ਆ, ਉਹਦੇ ਵਿੱਚ ਵੱਡੇ ਵੱਡੇ ਸਾਮਰਾਜੀ ਮੁਲਕ ਸ਼ਾਮਲ ਨੇ। ਜਾਂ ਇਹ ਕਹਿ ਲਓ ਵੀ ਦੁਨੀਆ ਪੱਧਰ ਦੇ 13 ਘਰਾਣੇ, ਇਹ ਕੋਈ ਸਰਕਾਰੀ ਨਹੀਂਗਾ ਕੋਈ, ਦੁਨੀਆ ਪੱਧਰ ਦੇ 13 ਘਰਾਣੇ, ਉਹਨਾਂ ਦਾ ਇਸ ਗੱਲ ਤੇ ਗਲਬਾ ਹੈ, ਉਹਨਾਂ ਦਾ ਕਬਜ਼ਾ ਹੈ। ਉਹ ਕਬਜ਼ਾ ਜਿਹੜਾ ਉਹ ਤੋੜਨ ਖਾਤਰ ਜਾਂ ਗਾਹਾਂ ਨੂੰ ਇਹ ਦੇਖਣ ਖਾਤਰ ਵੀ ਵਿਸ਼ਵ ਵਪਾਰ ਸੰਸਥਾ ਦੇ ਹੁੰਦੇ ਹੋਏ ਸਾਡੀ ਜਿਹੜੀ ਕਮਾਈ ਆ ਉਹ ਸਾਡੇ ਪੱਲੇ ਨਹੀਂ ਪੈ ਰਹੀ, ਉਹ ਲੁੱਟ ਕੇ ਕਿਸੇ ਨਾ ਕਿਸੇ ਰੂਪ 'ਚ ਉੱਪਰ ਜਾ ਰਹੀ ਹੈ।
ਹੁਣ ਗੱਲ ਕੀ ਹੈ, ਆਪਾਂ ਅੱਜ ਆ ਵੱਡਾ ਪੁਤਲਾ ਬਣਾਇਆ WTO ਦਾ, ਇਹਨੂੰ ਆਪਾਂ ਅਗਨ ਭੇਟ ਕਰਨ ਜਾ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਅਸਲ ਦੇ ਵਿੱਚ ਚਿੱਤੋਂ ਸਾਰੇ ਲੋਕ ਇਹਨੂੰ ਨਫ਼ਰਤ ਕਰਦੇ ਹਾਂ, ਕਿਉਂਕਿ ਇਹ ਸਾਡੀ ਲੁੱਟ ਦਾ ਸਾਧਨ ਆ। ਇਸੇ ਕਰਕੇ ਆਪਾਂ ਇੱਥੇ ਇਕੱਠੇ ਹੋਏ ਹਾਂ ਅੱਜ। ਸੋ ਅੱਗੇ ਤੋਂ ਇਹ ਗੱਲ ਮਨ 'ਚ ਰੱਖੋ ਵੀ ਲੁੱਟ ਕਰਨ ਵਾਲੇ ਅਸਲ 'ਚ ਕੌਣ ਨੇ, ਲੁੱਟ ਕਿਹਨਾਂ ਦੀ ਕੀਤੀ ਜਾਂਦੀ ਹੈ। ਅੱਜ ਇਹ ਦਿਨ ਤਾਂ ਰੱਖਿਆ ਗਿਆ ਕਿਉਂਕਿ ਜਿਹੜੀ ਵਿਸ਼ਵ ਵਪਾਰ ਸੰਸਥਾ ਹੈ, ਉਹਦੀ ਅੱਜ ਮੀਟਿੰਗ ਹੋ ਰਹੀ ਹੈ। ਇਹ ਦਿਨ ਤੇ ਅਸੀਂ ਅਹਿਦ ਕਰਦੇ ਹਾਂ ਵੀ ਲੱਖ ਮੀਟਿੰਗਾਂ ਕਰੀ ਜਾਣ, ਇਹਨਾਂ ਦੀਆਂ ਮੀਟਿੰਗਾਂ ਨਾਲ ਸਾਡਾ ਜਿਹੜਾ ਸੰਘਰਸ਼ ਹੈ ਉਹ ਕਦੇ ਵੀ ਮੱਠਾ ਨਹੀਂ ਪਊਗਾ। ਅਸੀਂ ਇਸ ਗੱਲ ਦਾ ਅਹਿਦ ਕਰਦੇ ਹਾਂ ਕਿ ਆਪਾਂ ਨੂੰ ਚਾਹੀਦਾ ਇਹ ਹੈ ਵੀ ਆਪਾਂ ਘਰ ਘਰ ਇਹ ਗੱਲ ਲੈ ਕੇ ਜਾਈਏ, ਲੋਕਾਂ ਨੂੰ ਗਿਆਨ ਦਈਏ ਵੀ ਇਹ ਕਿਵੇਂ ਆਪਣੀ ਲੁੱਟ ਹੁੰਦੀ ਹੈ। ਸੋ ਮੈਂ ਬਹੁਤਾ ਨਾ ਬੋਲਦਾ ਹੋਇਆ ਤੁਹਾਨੂੰ ਇੰਨੀ ਅਪੀਲ ਕਰਦਾ, ਅੱਜ ਵਾਲਾ ਸੱਦਾ ਸੰਯੁਕਤ ਕਿਸਾਨ ਮੋਰਚੇ ਦਾ ਉਹ ਆਪਾਂ ਲਾਗੂ ਕਰ ਰਹੇ ਹਾਂ। ਆਉਣ ਵਾਲੇ ਸੱਦੇ ਜਿਹੜੇ ਹੋਣਗੇ ਉਹਨਾਂ ਤੇ ਫੁੱਲ ਚੜਾਇਓ ਤੇ ਇਸ ਤੋਂ ਕਿਤੇ ਵੱਧ ਜਿੰਨੀ ਗਿਣਤੀ ਆਪਾਂ ਅੱਜ ਇਕੱਠੇ ਹੋਏ ਹਾਂ, ਜਿੰਨੇ ਟਰੈਕਟਰ ਆਪਾਂ ਲਿਆਂਦੇ, ਇਸ ਤੋਂ ਕਿਤੇ ਵੱਧ ਜ਼ੋਰ ਲਾ ਕੇ ਇਹਨਾਂ ਗੱਲਾਂ ਖਾਤਰ ਲੜਦੇ ਰਹੋ। ਜੇ ਨਾ ਲੜੇ ਤਾਂ ਸੁੱਤੇ ਪਿਆਂ ਨੂੰ ਤਾਂ ਹਰੇਕ ਹੀ ਦੱਬ ਲੈਂਦਾ, ਇਹ ਖਿਆਲ ਰੱਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।